ਇਹਨਾਂ ਵੱਡੀ ਸਬਜ਼ੀ ਮੰਡੀ ਨੂੰ ਲਾਣ ਆਏ ਜੀ ਵਾਅਦੇ ਮੁਤਾਬਕ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਲੋਕਾਂ ਨੂੰ ਲੁੱਟਿਆ ਜਾ ਰਿਹਾ। ਇੱਥੋਂ ਦਸ ਰੁਪਏ ਦੀ ਗਾਜਰ ਨਿਕਲ ਕੇ ਬਾਜ਼ਾਰ ਦੇ ਅੰਦਰ ਅੱਸੀ ਅੱਸੀ ਨੱਬੇ ਨੱਬੇ ਰੁਪਏ ਮਿਲੀ ਜਾਂਦੀ ਹੈ। ਗੋਭੀ ਅੱਜ ਇੱਥੇ ਤੋਂ ਪੰਜ ਰੁਪਏ ਹੈ ਤੇ ਬਾਜ਼ਾਰ ਦੇ ਅੰਦਰ ਸੱਤਰ ਰੁਪਏ ਹੈ। ਮੂਲੀ ਇੱਥੇ ਤਿੰਨ ਰੁਪਏ ਹੈ, ਬਾਜ਼ਾਰ 'ਚ ਚਾਲੀ ਰੁਪਏ ਹੈ। ਇਹ ਪਰਸੈਂਟੇਜ ਨਹੀਂ ਵੱਧ ਰਹੀ ਲੈ ਵੀ ਇੰਨੇ ਪਰਸੈਂਟ ਕਮਿਸ਼ਨ ਲੈਣਾ, ਸਿੱਧਾ ਚੱਲ ਰਿਹਾ ਵੀ ਗੁਣਾ ਵੱਧ ਰਹੇ ਆ, ਗੁਣਾ। ਜਿਹੜੀ ਦਸ ਰੁਪਏ ਦੀ ਚੀਜ਼ ਹੈ ਸੌ ਰੁਪਏ ਦੀ, ਨੱਬੇ ਗੁਣਾ ਰੇਟ ਵਧਾ ਕੇ ਦੇ ਰਹੇ ਆ। ਇਹ ਉਹਦੇ ਲਈ ਚੱਲ ਰਿਹਾ ਵੀ ਦੇਖੋ ਸਮਾਜ ਦੀ, ਬਠਿੰਡੇ ਦੀ ਪੂਰੇ ਦੀ ਨਹੀਂ ਪੰਜਾਬ ਦੀ ਸਮੱਸਿਆ। ਕਿਸਾਨਾਂ ਨੂੰ ਕਿਸਾਨਾਂ ਦਾ ਹੱਕ ਨਹੀਂ ਮਿਲ ਰਿਹਾ, ਸਾਨੂੰ ਸਾਨੂੰ ਸਾਡੇ ਤੱਕ ਸਾਨੂੰ ਲੁੱਟਿਆ ਜਾ ਰਿਹਾ। ਸਾਡੀ ਤਾਂ ਲੜਾਈ ਹੈ। ਇਹ ਜੰਦਰੇ ਲਾਣੇ ਇਹਨਾਂ ਨੂੰ ਚਾਰੇ ਮੰਡੀਆਂ ਨੂੰ, ਜੇ ਕੋਈ ਸਾਡੀ ਗੱਲ ਨਹੀਂ ਸੁਣਵਾਈ ਕਰੂਗਾ ਤੇ ਲੋਕ ਲਾਵਾਂਗੇ।
ਉਹਦਾ ਕੀ ਹੋਊਗਾ?
ਉਹ ਉਹਦੇ ਨਾਲ ਕੀ ਹੋਣਾ? ਜਗਾਣਾ ਪ੍ਰਸ਼ਾਸਨ ਨੂੰ, ਜਗਾਣਾ ਸਰਕਾਰ ਨੂੰ, ਜਗਾਣਾ ਸਾਡੀ ਡਿਊਟੀ ਹੈ ਯਾਰ। ਮੈਂ ਅੱਜ ਦਾ ਨਹੀਂ ਪੈਂਤੀ ਸਾਲਾਂ ਦਾ ਜਗਾ ਰਿਹਾ, ਕੋਈ ਨਵਾਂ ਕੰਮ ਨਹੀਂ ਕੋਈ ਮੈਂ ਪਹਿਲੇ ਵਾਰੀ ਕਰ ਰਿਹਾ। ਜੇ ਰੇਲ ਦੀਆਂ ਗੱਡੀਆਂ ਰੁਕ ਸਕਦੀਆਂ ਫਿਰ ਗੇਟ ਵੀ ਬੰਦ ਹੋ ਸਕਦੇ ਆ। ਪਰ ਤਾਂ ਸੈਂਕੜੇ ਵਾਰੀ ਮੈਂ ਰੇਲ ਦੀਆਂ ਗੱਡੀਆਂ ਰੋਕੀਆਂ, ਫਿਰ ਇਹ ਤਾਂ ਕੁਝ ਵੀ ਨਹੀਂ।
ਆਪਾਂ ਇਹ ਗੱਲ ਕਹਿੰਦੇ ਪ੍ਰਸ਼ਾਸਨ ਵੀ ਹੈ, ਪੁਲਿਸ ਪ੍ਰਸ਼ਾਸਨ ਇੱਥੇ ਹੈਗਾ ਮੌਜੂਦ ਮੌਕੇ ਲਾਅ ਐਂਡ ਆਰਡਰ ਵਾਸਤੇ ਐਸਐਚਓ ਕੋਤਵਾਲੀ।
ਦੁਕਾਨਾਂ ਨਹੀਂ ਸਰਕਾਰੀ ਸਰਕਾਰੀ ਪ੍ਰਾਪਰਟੀ ਸਿਰਫ ਫੰਕਸ਼ਨ ਪਲੇਟਫਾਰਮ ਹੈ ਜਿੱਥੇ ਮਾਲ ਸੇਲ ਹੁੰਦਾ ਹੈ। ਜਿਹੜੀਆਂ ਬਾਕੀ ਦੁਕਾਨਾਂ ਸਾਡੀਆਂ ਆਪਣੀਆਂ ਨੇ, ਐ ਕਿਵੇਂ ਤਾਲਾ ਲਾਣਗੇ? ਤਾਲਾ ਤਾਂ ਫਿਰ ਆਪਾਂ ਕਿਸੇ ਤੁਹਾਡੇ ਘਰ ਨੂੰ ਵੀ ਲਾ ਲਈਏ, ਕਿਸੇ ਹੋਰ ਦੇ ਘਰ ਨੂੰ ਵੀ ਤਾਲਾ ਲਾ ਲਈਏ। ਤਾਲੇ ਐ ਨਹੀਂ ਲੱਗਦੇ ਜਿਵੇਂ ਲਾਉਂਦੇ ਆ। ਜਿਹੜੀ ਵੀ ਗੱਲ ਹੈ ਐਮੀਕੇਬਲੀ ਬੈਠ ਕੇ ਕਰਨ, ਉਹਦਾ ਜਵਾਬ ਦੇ ਰਹੇ ਆ, ਦੇਵਾਂਗੇ, ਜਮਾ ਪਿੱਛੇ ਨਹੀਂ ਹਟਦੇ।
ਠੀਕ ਹੈ ਜੀ।
ਜੇ ਜਿੰਦੇ ਜੇ ਜਿੰਦੇ ਲਾਉਂਦੇ ਆ ਫਿਰ ਤੁਹਾਡਾ ਕੀ?
ਤੁਹਾਨੂੰ ਲੱਗਦਾ ਕਾਲਾਬਾਜ਼ਾਰੀ ਹੋ ਰਹੀ ਹੈ?
ਜੇ ਜਿੰਦੇ ਲਾ ਰਹੇ ਆ ਫਿਰ ਤੁਹਾਡਾ ਕੀ ਐਕਸ਼ਨ ਰਹਿਣ ਵਾਲਾ ਹੈ?
ਜਿੰਦਾ ਪਹਿਲੀ ਗੱਲ ਤਾਂ ਦੇਖੋ ਪ੍ਰਸ਼ਾਸਨ ਦੇ ਹੱਥ ਵਿੱਚ ਹੈ।
ਤੁਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ ਫਿਰ ਇਹਦੀ?
ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ, ਸਾਨੂੰ ਪਤਾ ਲੱਗਿਆ ਕਿਵੇਂ ਅਸੀਂ ਐ ਨਹੀਂ ਇਹ ਸਾਨੂੰ ਚੈਲੰਜ ਕਰਕੇ।
ਹੂੰ
ਦੇਖੋ ਜਿਹੜੇ ਰੇਟ ਹੈ ਜੀ ਉਹ ਇੱਥੇ ਮਾਰਕੀਟ ਨਹੀਂ ਰੇਟ ਸੀ, ਮੈਂ ਉਹ ਬੇਨਤੀ ਕਰਦਾ ਤੁਹਾਨੂੰ, ਉਹ ਜਿਹੜੇ ਰੇਟ ਨਿਰਧਾਰਤ ਦੇਖੋ ਜਿਹੜੇ ਇਹ ਆੜ੍ਹਤੀਏ ਕਰਦੇ, ਜੋ ਮੈਨੂੰ ਜਿੱਥੇ ਤੱਕ ਨੌਲੇਜ ਆ ਉਹ ਤੁਹਾਡੇ ਕੋਲ ਲਿਸਟ ਭੇਜਦੇ ਵੀ ਆਹ ਚਲੋ ਮੈਨੂੰ ਤਾਂ ਜੋ ਇਹਨਾਂ ਨੇ ਦੱਸਿਆ ਮੈਂ ਤੁਹਾਨੂੰ।
ਨਹੀਂ, ਇਸ ਤਰ੍ਹਾਂ ਨਹੀਂ। ਬਿਲਕੁਲ ਨਹੀਂ, ਇਹ ਮਾਰਕੀਟ ਦੇ ਰੇਟ ਹੁੰਦੇ ਨੇ, ਓਪਨ ਰੇਟ ਹੁੰਦੇ ਨੇ।
ਹਾਂਜੀ, ਅਸੀਂ
ਜੋ ਰੇਟ ਇਹਨਾਂ ਦੇ ਕੋਲੋਂ ਵਿਕਰੀ ਹੁੰਦੀ ਆ ਉਹ ਆਪਣੇ ਕੋਲੇ ਨੋਟ ਹੁੰਦਾ।
ਹਾਂ, ਉਹ ਨੋਟ ਹੁੰਦਾ, ਉਹ ਹੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆਹ ਜਿਹੜੀ ਆਪਣਾ ਐਸੋਸੀਏਸ਼ਨ ਹੈ ਜਾਂ ਆੜ੍ਹਤੀ ਹੈ ਜਾਂ।
ਜਿਹੜੇ ਫਰੂਟ ਵਾਲੇ ਆ, ਉਹ ਤਾਂ ਇੱਥੇ ਸਟਿੱਕਰ ਲਾਈ ਜਾਂਦੇ ਸਾਰੇ ਸਟਿੱਕਰ ਇਹ ਬਾਤ ਅੰਬਾਂ ਤੇ ਸਟਿੱਕਰ ਲਾ ਕੇ ਮੋਟਰ
ਮਾਈਕ ਲਾ ਤਾਂ ਮਾਈਕ ਲਾ ਤਾਂ
ਅੱਛਾ ਜੀ, ਅੱਛਾ ਜੀ।
ਇੱਥੇ ਹੀ ਲਾਈ ਜਾਂਦੇ। ਠੀਕ ਹੈ, ਇੱਕ ਅਦਰਕ ਇੱਥੇ ਜਰਦ ਉਹ ਆਪਣਾ ਤੇਜ਼ਾਬ ਨਾਲ ਧੋਈ ਜਾਂਦੇ ਸਰੇਆਮ। ਠੀਕ ਹੈ, ਸੁਣੀ ਸੁਣੀ ਚਲੋ, ਮੇਰੀ ਬੇਨਤੀ ਸੁਣੋ।
ਤੁਸੀਂ ਸਾਨੂੰ ਸ਼ਿਕਾਇਤ ਦਿਓ ਜੀ। ਹਾਂਜੀ ਹਾਂਜੀ
ਕੇਲਿਆਂ ਨੂੰ ਸਰੇਆਮ ਤੁਹਾਡੇ ਦਫ਼ਤਰ ਦੇ ਸਾਹਮਣੇ ਪਕਾਇਆ ਜਾਂਦਾ ਪਿੱਛੇ ਇਹਦੇ, ਉਹ ਕੇਲਿਆਂ ਨੂੰ ਮਸਾਲਿਆਂ ਨਾਲ ਪਕਾਇਆ, ਸਾਨੂੰ ਕੈਂਸਰ ਪਰੋਸਿਆ ਜਾ ਰਿਹਾ। ਜਿਹੜੀ ਦਰਜਨ, ਸੁਣੀ ਸੁਣੀ ਚਲੋ, ਦਰਜਨ ਜਿਹੜੀ ਸੀਗੀ, ਦਰਜਨ ਦਾ ਹਿਸਾਬ ਸੀ ਸੱਠ ਰੁਪਏ ਦਰਜਨ, ਸੱਤਰ ਰੁਪਏ ਦਰਜਨ ਸੀ, ਅੱਜ ਸਾਨੂੰ ਇੱਕ ਸੌ ਤੀਹ ਰੁਪਏ ਦੀ ਦਰਜਨ ਪੈ ਰਹੀ ਹੈ।
ਹਾਂਜੀ, ਚਲੋ ਚਲੋ। ਹੂੰ ਹੂੰ
ਠੀਕ ਹੈ ਸਰ, ਮੇਰੀ ਬੇਨਤੀ ਹੈ ਵੀ ਇਸ ਬਠਿੰਡੇ ਸ਼ਹਿਰ 'ਚ ਚਾਰ ਸੌ ਰੁਪਏ ਧਨੀਆ ਵਿਕਿਆ ਸਰ, ਅੱਜ ਦੋ ਸੌ ਰੁਪਏ ਮਟਰ ਹੈ।
ਹੂੰ
ਨਾ ਤਾਂ ਕਿਸਾਨਾਂ ਨੂੰ ਕਿਸਾਨਾਂ ਦਾ ਸਾਰਾ ਹੱਕ ਮਿਲ ਰਿਹਾ, ਸਵੇਰੇ ਉਹਨਾਂ ਤੋਂ ਲੈ ਲਿਆ।
ਹੂੰ
ਅਸੀਂ ਕੋਈ ਇਹਨਾਂ ਦੇ ਖਿਲਾਫ ਜਾਂ ਕਿਸੇ ਦੇ ਖਿਲਾਫ ਨਹੀਂ, ਅਸੀਂ ਅਸੀਂ ਕਹਿੰਦੇ ਹਾਂ ਵੀ ਸਾਡੇ ਤੋਂ ਜਾਇਜ਼ ਰੇਟ ਲਿੱਤੇ ਜਾਣ।
ਹੂੰ
ਜਿਹੜੇ ਜਿਹੜੇ ਰੇਟ ਇਹ ਕਰਦੇ ਆ ਇੱਥੇ, ਉਹਦੀ ਬਕਾਇਦਾ ਇੱਥੇ ਇੱਕ ਜਿਵੇਂ ਅੱਜ ਕੱਲ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ, ਇੱਕ ਸਲਾਈਡ ਲਾਣ ਇੱਥੇ, ਜਿਵੇਂ ਐਲਡੀ ਲੱਗਦੀ ਹੈ, ਉਹਦੇ ਤੇ ਰੇਟ ਦੱਸਣ ਵੀ ਅੱਜ ਦਾ ਰੇਟ ਮਾਰਕੀਟ ਦਾ ਇਹ ਹੈ।
ਹੂੰ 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 ਹੂੰ
ਜਿੰਨੀ ਇਹਨਾਂ ਦੇ ਆੜ੍ਹਤੀ ਯੂਨੀਅਨ ਦੇ ਮੈਂਬਰ ਹੈ ਜਾਂ ਫਰੂਟ ਦੇ ਮੈਂਬਰ ਹੈ, ਉਹ ਆਪਦਾ ਇੱਥੇ ਲਾਈਵ ਪਾਉਣ, ਲੋਕਾਂ ਨੂੰ ਪਤਾ ਲੱਗੇ ਵੀ ਗੋਭੀ ਇੱਥੋਂ ਪੰਜ ਰੁਪਏ ਨਿਕਲੀ ਹੈ।
ਹੂੰ ਹੂੰ।
ਠੀਕ ਹੈ ਸਰ, ਕੱਲ ਮੂਲੀ ਇੱਥੋਂ ਤਿੰਨ ਰੁਪਏ ਨਿਕਲੀ, ਬਾਜ਼ਾਰ 'ਚ ਚਾਲੀ ਰੁਪਏ ਹੋ ਗਈ ਸਰ। ਇੱਥੇ ਹਜ਼ਾਰਾਂ ਦੀ ਤਾਦਾਦ ਦੇ ਅੰਦਰ ਰੇਹੜੀਆਂ ਨਿਕਲਦੀਆਂ ਸਰ। ਉਹ ਬੰਦੇ ਕੌਣ ਹੈ ਜਿਹੜੇ ਸਾਨੂੰ ਲੁੱਟੀ ਜਾਂਦੇ ਸਰ? ਮੇਰਾ ਕਹਿਣ ਦਾ ਮਕਸਦ ਇੰਨਾ ਹੈ।
ਦੇਖੋ ਜੀ, ਇਸ ਦੇ ਸੰਬੰਧ ਚ ਮੈਂ ਇਹੀ ਕਹਿਣਾ ਚਾਹਾਂਗਾ, ਜਿਹੜਾ ਇੱਥੋਂ ਦਾ ਰੇਟ ਹੁੰਦਾ ਹੈ ਉਹ ਮਾਰਕੀਟ ਡਰਿਵਨ ਰੇਟ ਹੈ ਹੋਲਸੇਲ ਮੰਡੀ ਦਾ। ਉਹਦੇ ਵਿੱਚ ਉਸ ਤੋਂ ਬਾਅਦ ਰਿਟੇਲ ਦੇ ਵਿੱਚ ਜੋ ਰੇਟ ਵਿਕ ਰਿਹਾ ਉਹਦੇ ਉੱਤੇ ਮਤਲਬ ਕੋਈ ਕੰਟਰੋਲਿੰਗ ਨਹੀਂ ਰੇਟ ਦੀ, ਇੱਥੋਂ ਦੀ ਵੀ ਕੋਈ ਕੰਟਰੋਲਿੰਗ ਨਹੀਂ ਹੈ। ਜੋ ਰੇਟ ਇੱਥੇ ਵਿਕਦਾ ਉਹ ਸਾਡੇ ਕੋਲੇ ਨੋਟ ਹੁੰਦਾ ਹੈ। ਜੇ ਤੁਹਾਨੂੰ ਉਹਦੀ ਜਾਣਕਾਰੀ ਚਾਹੀਦੀ ਹੈ ਵੀ ਕੀ ਰੇਟ ਵਿਕਿਆ ਜਾਂ ਹੋਰ ਹੈ, ਉਹਦੀ ਸਾਡੇ ਕੋਲੇ ਤੁਸੀਂ ਆ ਕੇ ਜਾਣਕਾਰੀ ਲੈ ਸਕਦੇ ਹੋ।
ਇਹ ਗੱਲ ਤਾਂ ਤੁਸੀਂ ਹੁਣ ਮੰਨ ਲਈ ਨਾ ਵੀ ਇਹਨਾਂ ਕੋਈ ਕੰਟਰੋਲ ਹੈ ਨਹੀਂ ਨਾ ਇੱਥੇ ਨਾ।
ਕੰਟਰੋਲ ਸਰ ਮਾਰਕੀਟ ਦਾ ਜੇ ਸਬਜ਼ੀ ਮੰਡੀ ਦਾ ਰੇਟ ਕੋਈ ਕੰਟਰੋਲ ਕੋਈ ਅਦਾਰਾ ਨਹੀਂ ਡਿਸਾਈਡ ਕਰ ਸਕਦਾ।
ਨਹੀਂ ਨਹੀਂ ਸਰ, ਆਖਰਕਾਰ ਅੱਜ ਤੱਕ ਅੱਜ ਤੱਕ ਸਰ ਸਰ ਅੱਜ ਤੱਕ ਇਸ ਮੁੱਦੇ ਤੇ ਕੋਈ ਬੋਲਿਆ ਹੀ ਨਹੀਂ ਸਰ।
ਅਸੀਂ ਕੋਈ ਸਾਡੇ ਕੋਲੇ ਕੋਈ ਇਸ ਚੀਜ਼ ਦੀ ਪਾਵਰ ਨਹੀਂ ਹੈ ਵੀ ਅਸੀਂ ਇਸ ਚੀਜ਼ ਨੂੰ ਡਿਸਾਈਡ ਕਰੀਏ। ਉਹ ਤੁਸੀਂ ਦੇਖੋ, ਇੱਕ ਆਪਦਾ ਜੋ ਕਹਿਣਾ ਚਾਹੁੰਦੇ ਹੋ ਮੁੱਦਾ ਉਹ ਕਰ ਸਕਦੇ ਹੋ, ਬਟ ਇਸ ਦੇ ਵਿੱਚ ਇਹ ਨਹੀਂ ਹੈ ਵੀ ਕੋਈ ਰੂਲ ਦੀ ਉਲੰਘਣਾ ਨਹੀਂ ਹੈ।
ਮੈਂ ਉਹੀ ਬੇਨਤੀ, ਨਹੀਂ ਨਹੀਂ, ਤੁਸੀਂ ਵੀ ਸਾਡੇ ਭਰਾ ਹੋ, ਕੋਈ ਅਸੀਂ ਇੱਥੇ ਕੋਈ ਲੜਨ ਭਿੜਨ ਨਹੀਂ ਆਏ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਸਾਡਾ ਤਾਂ ਇੱਕ ਮੈਸੇਜ ਜਾਵੇ ਜਿਹਦੇ ਨਾਲ ਜਿਹੜੀ ਪਾਵਰ ਤੁਹਾਡੇ ਕੋਲੇ ਹੈ ਜਾਂ ਆੜ੍ਹਤੀਆਂ ਕੋਲੇ ਪਾਵਰ ਹੈ, ਉਹ ਡੀਸੀ ਤੱਕ ਪਹੁੰਚਾ ਕੇ ਇਹਨੂੰ ਨਿਰਧਾਰਤ ਕੀਤਾ ਜਾਵੇ।
ਹੂੰ ਹੂੰ
ਜੇ ਕਰੋਨਾ ਕਾਲ ਵੇਲੇ ਹੋ ਗਿਆ ਸੀ ਤੇ ਹੁਣ ਕਿਉਂ ਨਹੀਂ?
ਦੇਖੋ ਜੀ, ਇਸ ਦੇ ਸੰਬੰਧ ਦੇ ਵਿੱਚ ਤੁਸੀਂ ਡੀਸੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਨੂੰ ਵੀ ਮਿਲ ਸਕਦੇ ਹੋ। ਉਹਨਾਂ ਨੂੰ ਜੇ ਕੋਈ ਤੁਹਾਨੂੰ ਪ੍ਰੋਬਲਮ ਹੈਗੀ ਹੈ, ਦਿੱਕਤ ਹੈਗੀ ਹੈ, ਉਹ ਉਹਨਾਂ ਨੂੰ ਦੱਸ ਸਕਦੇ ਹੋ। ਬਟ ਇੱਥੇ ਮਤਲਬ ਇਸ ਚੀਜ਼ ਦੇ ਲਈ ਸਾਡੇ ਇਹਨਾਂ ਗੇਟਸ ਨੂੰ ਜਾਂ ਹੋਰ ਉਹ ਕਰਨਾ, ਉਹ ਚੀਜ਼ ਜਾਇਜ਼ ਨਹੀਂ ਹੈਗੀ।
ਨਹੀਂ ਨਹੀਂ ਨਹੀਂ, ਜਿੱਥੇ ਸਾਡੀ ਦੇਖੋ, ਜਿੱਥੇ ਸਾਡੀ ਲੋਕੇਸ਼ਨ ਬਣਦੀ ਹੈ, ਜਿੱਥੇ ਸਾਨੂੰ ਤਕਲੀਫ ਹੈ, ਉੱਥੇ ਖੜ ਕੇ ਹੀ ਬੰਦਾ ਦੱਸੂ ਨਾ। ਜੇ ਮੇਰੇ ਦਰਦ ਇੱਥੇ ਹੋ ਰਿਹਾ ਤਾਂ ਮੈਂ ਡਾਕਟਰ ਨੂੰ ਦੱਸੂ ਮੇਰੇ ਦਰਦ ਇੱਥੇ ਹੋ ਰਿਹਾ।
ਬਿਲਕੁਲ ਬਿਲਕੁਲ, ਦੱਸਣਾ ਬਿਲਕੁਲ ਜਾਇਜ਼ ਹੈ। ਨਹੀਂ, ਮੈਨੂੰ ਚਲੋ ਇਹ ਆਈ ਸੀ ਇਨਫੋਰਮੇਸ਼ਨ ਵੀ।
ਜਿਹੜੇ ਤੁਸੀਂ ਤੁਸੀਂ ਸੈਕਟਰੀ ਹੋ, ਤੁਹਾਨੂੰ ਕੱਲ ਤੱਕ ਵੀ ਗੱਲ ਕੱਲ ਗੱਲ ਤੁਹਾਨੂੰ ਪਤਾ ਲੱਗੀ ਸੀ ਵੀ ਆਹ ਹੋ ਰਹੀ ਹੈ ਨਾ।
ਹਾਂਜੀ ਹਾਂ। ਹੂੰ ਹੂੰ ਸਰ ਪਤਾ ਕੀ ਹੈ, ਦੇਖੋ
ਤੁਸੀਂ ਸੁਣੋ ਸੁਣੋ ਮੇਰੀ ਬੇਨਤੀ ਸੁਣੋ ਵੀਰ ਜੀ, ਤੁਸੀਂ ਫੋਨ ਕਰ ਦਿੰਦੇ, ਅਸੀਂ ਤੁਹਾਡੇ ਕੋਲ ਵੀ ਆ ਕੇ ਬਹਿ ਸਕਦੇ, ਕੋਈ ਦਿੱਕਤ ਨਹੀਂ ਸਾਨੂੰ।
ਸਰ, ਤੁਸੀਂ ਆ ਕੇ ਸਾਨੂੰ ਮਿਲ ਸਕਦੇ ਹੋ, ਕੋਈ ਬ- ਅਸੀਂ ਇੱਥੇ ਹੀ ਨੌਂ ਤੋਂ ਪੰਜ ਇੱਥੇ ਹੀ ਹਾਜ਼ਰ ਬੈਠੇ ਹਾਂ।
ਨਹੀਂ ਨਹੀਂ ਭਾਈ ਸਾਹਿਬ, ਤੁਸੀਂ ਤੁਹਾਨੂੰ ਅੱਜ ਇਹ ਸਮੱਸਿਆ ਦਾ ਪਤਾ ਲੱਗਿਆ ਨਾ ਇੱਥੇ ਆਈ ਹੈ, ਪਹਿਲੀ ਵਾਰੀ ਪਤਾ ਲੱਗਿਆ ਨਾ ਸਰ।
ਹੋਰ ਹੈ, ਤੁਸੀਂ ਜਦੋਂ ਮਰਜ਼ੀ ਮੋਸਟ welcome ਹੋ, ਤੁਸੀਂ ਆਓ। ਹਾਂਜੀ ਹਾਂਜੀ। ਹੂੰ ਹੂੰ
ਤੁਸੀਂ ਆਪਦੇ ਲੈਟਰ ਦੇ ਉੱਤੇ ਲਿਖ ਕੇ ਭੇਜੋ ਡੀਸੀ ਨੂੰ, ਭਾਈ ਇੱਥੇ ਸਾਡੀ ਸਮੱਸਿਆ ਆ ਰਹੀ ਹੈ।
ਸਰ ਤੁਸੀਂ ਮੈਨੂੰ ਕੋਈ ਲੈਟਰ ਦਿੱਤਾ ਹੈ?
ਹਾਂ ਦੇ ਦੇਣੇ, ਲੈਟਰ ਦੇ ਦੇਣੇ ਤੁਹਾਨੂੰ, ਲੈਟਰ ਦੇ ਦੇਣੇ ਤੁਹਾਨੂੰ, ਲੈਟਰ ਦੇ ਦੇਣੇ, ਸਾਡਾ ਮਸਲਾ ਹੱਲ ਕਰੋ ਸਰ।
ਮੈਨੂੰ ਆ ਕੇ ਦਿਓ ਦਿਓ, ਮੈਂ ਤੁਹਾਡਾ ਅੱਗੇ ਫਾਰਵਰਡ ਕਰ ਦਾਂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਕੋਈ ਗੱਲ ਤੁਸੀਂ ਮੈਨੂੰ ਤੁਸੀਂ ਸਰ ਮੈਨੂੰ ਆ ਕੇ ਇੱਥੇ ਇੱਕ ਜੋ ਵੀ ਤੁਹਾਡੀ ਦਿੱਕਤ ਪਰੇਸ਼ਾਨੀ ਹੈ,
ਸਰ ਤੁਸੀਂ ਇੱਥੇ ਸੈਕਟਰੀ ਹੋ, ਇੱਥੇ ਪੰਜ ਪੰਜ ਸੱਤ ਸੱਤ ਬੰਦਿਆਂ ਦੇ ਗਰੁੱਪ ਬਣੇ ਹੋਏ ਆ ਜਿਹੜੇ ਸਾਨੂੰ ਲੁੱਟ ਰਹੇ।
ਤੁਸੀਂ ਸਾਨੂੰ ਸ਼ਿਕਾਇਤ ਦਿਓ ਜੀ, ਅਸੀਂ ਉਸਦੀ ਜਾਂਚ ਕਰਾਂਗੇ, ਕੋਈ ਗੱਲ ਨਹੀਂ।
ਜਾਂਚ ਦਾ ਕੰਮ ਲਮਕ ਜੂ। ਇਹਨਾਂ ਨੂੰ ਸਿੱਧੇ ਕਹੋ, ਇਹਨਾਂ ਨੂੰ ਸਿੱਧੇ ਕਹੋ ਖੜੇ ਆ ਭਾਈ, ਇਹ ਦੱਸੋ ਵੀ ਆਹ ਗੱਲ ਕੀ ਹੈ।
ਆਹੇ ਨਹੀਂ ਹੁੰਦਾ ਜੀ।
ਧਰਨਾ ਲਗਾ ਰਹੇ ਹੈ, ਕਹਿੰਦੇ ਲੋਕਾਂ ਦੀ ਲੁੱਟ ਹੋ ਰਹੀ ਹੈ, ਕੋਈ ਭਾਅ ਨਿਰਧਾਰਤ ਨਹੀਂ। ਕੀ ਮਾਮਲਾ ਹੈਗਾ ਸਾਰਾ? ਜਿੰਦਾ ਵੀ ਲਾਉਣਾ ਹੈ।
ਸਰ, ਇਹ ਰੇਟ ਜੋ ਹੈ ਮਾਰਕੀਟ ਡਰਿਵਨ ਰੇਟ ਹੀ ਹੁੰਦਾ ਹੈ, ਜੋ ਡਿਮਾਂਡ ਸਪਲਾਈ ਦੇ ਅਕੋਰਡਿੰਗਲੀ ਰੇਟਸ ਨੇ। ਇਹ ਤਾਂ ਸਾਰੇ ਪੰਜਾਬ, ਸਾਰੇ ਆਲ ਓਵਰ ਇੰਡੀਆ ਦੇ ਵਿੱਚ ਹੀ ਹੈ। ਦਿੱਲੀ ਦੀ ਮੰਡੀ ਲੈ ਲਓ ਤੁਸੀਂ, ਹੋਰ ਜਿਹੜੀਆਂ ਵੀ ਮੰਡੀਆਂ ਲੈ ਲਓ, ਕਿਤੇ ਵੀ ਕੋਈ ਰੇਟ ਡਿਸਾਈਡ ਨਹੀਂ ਹੁੰਦਾ। ਇਹ ਕਹਿੰਦੇ ਨੇ ਕਰੋਨਾ ਕਾਲ ਵੇਲੇ ਦੇਖੋ, ਉਦੋਂ ਇੱਕ ਇੱਕ ਮਤਲਬ ਉਹ ਡਿਫਰੈਂਟ ਸਿਨੈਰੀਓ ਸੀਗਾ। ਉਦੋਂ ਡੀਸੀ ਸਾਹਿਬ ਵੱਲੋਂ ਜਿਹੜੇ ਆ ਰੇਟ ਕੰਟਰੋਲ ਕੀਤੇ ਗਏ ਸੀਗੇ ਤਾਂ ਕਿ ਲੋਕਾਂ ਦੀ ਲੁੱਟ ਖਸੁੱਟ ਨਾ ਹੋਵੇ, ਪਰ ਆਮ ਜਿਹੜੀ ਹੈ ਨਾਰਮਲ ਉਸ ਦੇ ਵਿੱਚ ਕੋਈ ਵੀ ਰੇਟ ਜਿਹੜਾ ਹੈ ਨਿਰਧਾਰਤ ਨਹੀਂ ਹੁੰਦਾ।
ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਜਿਵੇਂ ਮੰਡੀ 'ਚ ਹੈ, ਬੰਦਾ ਦਸ ਰੁਪਏ ਕਿਲੋ ਮੰਡੀ 'ਚ ਵਿਕਦੀ ਹੈ, ਉਹ ਗਾਂ ਕੰਜ਼ੂਮਰ ਨੂੰ ਸੌ ਰੁਪਏ ਕਿਲੋ ਜਾਂ ਅੱਸੀ ਰੁਪਏ ਕਿਲੋ ਮਿਲਦੀ ਨਹੀਂ, ਇੱਕ ਮਿੰਟ ਮਿਲ ਲੱਗਦਾ ਨਹੀਂ ਕੋਈ ਜ਼ਿਆਦਾ ਪੈ ਰਿਹਾ?
ਸਰ, ਇਹ
ਕੋਈ ਇਹਦਾ ਕੋਈ ਹੱਲ ਵਾਸਤੇ ਤੁਸੀਂ ਉੱਪਰ ਲਿਖੋਗੇ ਜਾਂ ਕੁਝ ਇਸ ਤਰ੍ਹਾਂ ਕਰੋਗੇ ਜਿਵੇਂ ਡਿਮਾਂਡ ਕੀਤੀ ਹੈਗੀ ਹੈ?
ਦਸ- ਦਸ ਤੋਂ ਸੌ ਰੇਟ ਨਹੀਂ ਹੈਗਾ, ਜੋ ਮਤਲਬ ਜੇ ਹੋਵੇ ਵੀ ਤਾਂ ਮਤਲਬ ਉਸ ਚੀਜ਼ ਦੀ ਵੱਖਰੀ ਹੋ ਹੈ। ਜਿਵੇਂ ਹੁਣ ਤੁਸੀਂ ਪਿਆਜ਼ ਦਾ ਰੇਟ ਹੈ ਨੀਅਰ ਅਬਾਊਟ
ਸਰ, ਮੇਰੀ ਮੇਰੀ ਬੇਨਤੀ ਸੁਣੋ, ਤੁਸੀਂ ਆਪ ਦੇ ਸਿਵਲ ਜਿਵੇਂ ਤਾਂ ਕਿਸੇ ਸਾਰਿਆਂ ਨੂੰ ਪਤਾ ਨਹੀਂ ਨਾ ਵੀ ਕੌਣ ਕੀ ਹੈ, ਤੁਸੀਂ ਇੱਕ ਵਾਰੀ ਉੱਥੇ ਜਾ ਕੇ ਪਤਾ ਤਾਂ ਕਰੋ ਨਾ ਆਪ ਦੇ ਲੈਵਲ ਤੇ, ਭਾਈ ਤੁਸੀਂ
ਬਾਈਟ ਕਰਨੀ।
ਸਾਡੇ ਕੋਲ ਹੈਗੇ ਨੇ ਜੀ, ਰੇਟਸ ਹੈਗੇ ਨੇ, ਕੋਈ ਗੱਲ ਨਹੀਂ ਹੈ। ਤੁਸੀਂ ਇੱਧਰ ਆਪਣੀ ਰਿਟੇਲ ਮਾਰਕੀਟ ਆਪਾਂ ਚੱਲਦੇ ਆ, ਤੁਸੀਂ ਦੇਖੋ।
ਸੈਕਟਰੀ ਸਾਹਿਬ,
ਮਾਰਕੀਟ ਦੇ ਵਿੱਚ
ਬਾਈਟ ਪਹਿਲਾਂ ਬਾਈਟ।
ਸਰ, ਇੱਕ ਮਿੰਟ, ਮੇਰੀ ਗੱਲ ਸੁਣੋ, ਮੈਂ ਇਹ ਕਹਿਣਾ ਚਾਹਾਂਗਾ
ਸੈਕਟਰੀ ਸਾਹਿਬ, ਜਿਵੇਂ ਵਿਜੇ ਜੀ ਨੇ ਕਿਹਾ ਤਿੰਨ ਰੁਪਏ ਮੂਲੀ ਅੰਦਰ ਵਿਕੀ ਹੋਲਸੇਲ ਚ, ਬਾਹਰ ਚਾਲੀ ਰੁਪਏ।
ਤੁਸੀਂ ਦੇਖੋ, ਇਹ ਚੀਜ਼ ਮਾਰਕੀਟ ਡਰਿਵਨ ਹੁੰਦੀ ਹੈ। ਮੰਨ ਲਓ ਇੱਥੇ ਲੈਣ ਵਾਲੇ ਹਜ਼ਾਰ ਬੰਦਾ ਹੈ, ਉਹਨਾਂ ਨੇ ਤਿੰਨ ਰੁਪਏ ਰੇਟ ਲੈ ਲਿਆ, ਉਹਨੇ ਉਹਦੀ ਛੰਟੀ ਵਗੈਰਾ ਕਰਕੇ ਜੇ ਮੰਨ ਲਓ ਚਾਲੀ ਰੁਪਏ ਆਏ ਤਾਂ ਨਹੀਂ ਹਜ਼ਾਰ ਦਾ ਹਜ਼ਾਰ ਬੰਦਾ ਹੀ ਚਾਲੀ ਰੁਪਏ ਵੇਚ ਲੂਗਾ। ਉਹਦੇ ਵਿੱਚੋਂ ਜੇ ਮੰਨ ਲਓ ਦਸ ਦਸ ਵੀ ਵੇਚ ਰਿਹਾ, ਦਸ ਵੀਹ ਵੇਚ ਰਿਹਾ ਜਾਂ ਹੋਰ ਹੈ, ਤੁਸੀਂ ਆਪਾਂ ਦਸ ਵਾਲੇ ਤੋਂ ਲਵਾਂਗੇ, ਵੀਹ ਵਾਲੇ ਤੋਂ ਲਵਾਂਗੇ।
ਇਸ ਚੀਜ਼ ਨੂੰ ਰੋਕਣ ਦੀ ਜ਼ਿੰਮੇਵਾਰੀ ਕਿਹਦੀ ਹੈ?
ਨਹੀਂ, ਇਸ ਚੀਜ਼ 'ਚ ਜ਼ਿੰਮੇਵਾਰੀ ਕਿਸੇ ਦੀ ਨਹੀਂ ਨਹੀਂ।
ਕਿਸੇ ਦੀ ਨਹੀਂ। ਮਤਲਬ ਜੇ ਜੇ ਨਹੀਂ ਨਹੀਂ ਕਰੋਨਾ ਕਾਲ ਦੇ ਵਿੱਚ ਇਹ ਚੀਜ਼ਾਂ ਜ਼ਿੰਮੇਵਾਰੀ ਨਾਲ ਨਿਭਾਈਆਂ ਗਈਆਂ, ਲੇਕਿਨ ਹੁਣ
ਰੇਟ ਲਿਸਟ ਲੱਗਦੀ ਹੈ, ਪੁਲਿਸ ਚੱਕਦੀ ਰਹੀ ਹੈ, ਉਹ ਕਿਵੇਂ ਹੋ ਗਿਆ ਸੀ?
ਨਹੀਂ, ਇਹ ਜ਼ਿੰਮੇਵਾਰੀ ਨਹੀਂ ਹੈ ਜੀ ਇਹ। ਤੁਸੀਂ, ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿ ਰਿਹਾ, ਮਾਰਕੀਟ ਡਰਿਵਨ ਨੇ।
ਸਾਰੀਆਂ ਚੀਜ਼ਾਂ ਦੀਆਂ ਲਿਸਟਾਂ ਨਿਕਲਦੀਆਂ ਸੀਗੀਆਂ ਵੀ ਅੱਜ ਆਹ ਰੇਟ ਹੈ ਮਾਰਕੀਟ ਦਾ।
ਉਹ ਡਿਫਰੈਂਟ ਸੀ ਜੀ, ਉਹ ਐਮਰਜੈਂਸੀ ਟਾਈਪ ਇੱਕ ਸਿਨੈਰੀਓ ਸੀਗਾ ਜਾਂ ਹੋਰ ਆ, ਉਦੋਂ ਇੱਕ ਨਹੀਂ ਸਰ, ਇਸ ਤਰ੍ਹਾਂ ਇਸ ਦੇ ਰਿਗਾਰਡਿੰਗ ਤੁਸੀਂ ਮਤਲਬ ਜੋ ਹੈ ਅ, ਸਰਕਾਰ ਨੂੰ
ਹੁਣ ਕਿਉਂ ਨਹੀਂ? ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਵੱਲੋਂ ਇਹ ਚੀਜ਼ਾਂ ਜਿਹੜੀਆਂ ਦੱਸੀਆਂ ਜਾ ਸਕਦੀਆਂ ਨੇ ਕਿ ਅੱਜ ਆਹ ਰੇਟ ਆ ਮਾਰਕੀਟ ਦਾ।
ਸਰ, ਇਹ ਜੋ ਸਾਰੇ ਰੇਟਸ ਨੇ ਆਪਣੀ ਆਨਲਾਈਨ ਇੱਕ ਵੈਬਸਾਈਟ ਹੈਗੀ ਆ, ਉਹ ਤੇ ਡਿਸਪਲੇ ਹੁੰਦੇ ਨੇ। ਬਾਕੀ ਇੱਥੇ ਜਿਹੜੇ ਆਇਆ ਆ ਕੇ ਤੁਸੀਂ ਜਦੋਂ ਮਰਜ਼ੀ ਜਿਹਨੇ ਹੋਲਸੇਲ ਦੇ ਵਿੱਚੋਂ ਲੈਣੀ ਹੈ ਸਬਜ਼ੀ ਲੈ ਸਕਦਾ, ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ। ਐਗਮਾਰਕ ਦੀ ਵੈਬਸਾਈਟ ਹੈਗੀ ਆ, ਉਹ ਤੁਹਾਨੂੰ ਲਿੰਕ ਦੇ ਦੇਣਗੇ।
ਨਹੀਂ, ਆਮ ਲੋਕਾਂ ਦੀ ਜਿਵੇਂ ਲੁੱਟ ਹੋ ਰਹੀ ਹੈ, ਫਿਰ ਵਿਜੇ ਜੀ ਨੇ ਕਿਹਾ ਇਹਦਾ ਕੋਈ ਸੋਲੂਸ਼ਨ ਨਹੀਂ ਹੈਗਾ।
ਨੂੰ ਰੋਕਣ ਵਾਸਤੇ ਕੁਝ ਨਹੀਂ
ਮਤਲਬ ਲੁੱਟ ਤੁਸੀਂ ਕੀ ਕਹਿ ਰਹੇ ਹੋ ਵੀ ਕੌਣ ਲੁੱਟ ਰਿਹਾ ਮਤਲਬ?
ਕੋ- ਕੋਈ ਵੀ ਲੁੱਟ
ਰੇਹੜੀ ਵਾਲਾ ਲਾ ਲਓ ਜਾਂ ਕੋਈ ਵੀ ਲਾ ਲਓ।
ਹੁਣ ਰੇਹੜੀ ਵਾਲਾ ਜੀ ਦੇਖੋ, ਇੱਕ ਇੱਕ ਪਾਸੇ ਤਾਂ ਆਪਾਂ ਇਹੀ ਕਹਿ ਰਹੇ ਹਾਂ ਵੀ ਉਹ ਵੀ ਇੱਕ ਗਰੀਬ ਬੰਦਾ ਹੈ, ਉਹ ਲੁੱਟ ਕਿਵੇਂ ਰਿਹਾ ਮੈਨੂੰ ਨਹੀਂ ਮਤਲਬ ਤੁਸੀਂ
ਜਾਂਦੀ ਹੈ ਨਾ।
ਨਹੀਂ, ਜੇ ਤਿੰਨ ਰੁਪਏ ਤਿੰਨ ਰੁਪਏ ਵਾਲੀ ਚੀਜ਼ ਚਾਲੀ ਦੀ ਵਿਕੂਗੀ ਤਾਂ ਲੁੱਟ ਹੀ ਹੈ ਜੀ।
ਤੁਸੀਂ ਦੱਸੋ ਦੇਖੋ ਸੀ ਮਤਲਬ ਤਿੰਨ ਰੁਪਏ ਵਾਲੀ ਚੀਜ਼ ਚਾਲੀ ਦੀ ਮੰਨ ਲਓ ਮੈਂ ਵੇਚਦਾ, ਮੈਂ ਕਹਿੰਦਾ ਵੀ ਤਿੰਨ ਰੁਪਏ ਦੀ ਲੈ ਲਈ, ਮੈਂ ਤਿੰਨ ਹਜ਼ਾਰ ਦੀ ਵੇਚੂੰਗਾ, ਤੁਸੀਂ ਮੇਰੇ ਤੋਂ ਲਓਗੇ?
ਮਤਲਬ ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ ਰੇਹੜੀ ਵਾਲਾ ਜੇ ਵੱਧ ਵੀ ਵੇਚ?
ਨਹੀਂ, ਅਧਿਕਾਰ ਖੇਤਰ 'ਚ ਨਹੀਂ ਆਉਂਦਾ।
ਕੀ ਉਹਨਾਂ ਨੂੰ ਬਿੱਲ ਤਾਂ ਦਿੰਦੇ ਹੋਣਗੇ, ਪਤਾ ਲੱਗਦਾ ਹੋਣਾ ਵੀ ਕਿੰਨੇ ਦੀ ਖਰੀਦ ਕੀਤੀ ਹੈਗੀ, ਉਹਨਾਂ ਨੂੰ ਪਤਾ ਲੱਗਦਾ ਹੋਣਾ ਚਾਹੀਦਾ ਜਦੋਂ ਜਦੋਂ ਬਿੱਲ ਦਿੰਦੇ।
ਦੇਖੋ ਜੀ, ਉਹ ਵੱਖਰਾ ਸਿਨੈਰੀਓ ਹੈ। ਜੇ ਤੁਹਾਨੂੰ ਕਿਸੇ ਪਾਰਟਿਕੂਲਰ ਦੇ ਅਗੇਂਸਟ ਕੋਈ ਦਿੱਕਤ ਹੈ, ਪਰੇਸ਼ਾਨੀ ਹੈ, ਤਾਂ ਉਹਦੇ ਅਗੇਂਸਟ ਤੁਸੀਂ ਸ਼ਿਕਾਇਤ ਦੇ ਸਕਦੇ ਹੋ, ਪਰ ਐਂ ਵੇਗ ਨਹੀਂ ਆਪਾਂ ਕਹਿ ਸਕਦੇ ਵੀ ਰੇਹੜੀ ਵਾਲੇ ਉਹ ਵੀ ਆਪਣੀ ਭਰਾ ਨੇ ਵੀ ਉਹ
ਫਿਰ ਸਰ ਇਹਦਾ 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 ਸੈਕਟਰੀ ਸਾਹਿਬ ਫਿਰ ਸੈਕਟਰੀ ਸਾਹਿਬ ਫਿਰ ਇਹਦਾ
ਤੁਸੀਂ
ਲੁੱਟ ਕਰ ਰਹੇ ਆ।
ਹੱਲ ਕੀ ਹੋ ਲੱਗਦਾ ਤੁਹਾਨੂੰ?
ਕਈ ਵਾਰ ਚੈੱਕ ਕੀਤਾ ਹੈਗੀ ਹੈ ਰੇਟ ਜਿਵੇਂ ਅੰਦਰ?
ਰੇਟ ਸਰ ਸਾਡੇ ਕੋਲੇ ਹੁੰਦੇ ਆ ਜਾਇਜ਼, ਪਰ ਉਧਰ ਦੀ ਰਿਟੇਲ ਦੀ ਅਸੀਂ ਚੈਕਿੰਗ ਨਹੀਂ ਕਰਦੇ ਆ ਹੁਣ।
ਠੀਕ ਹੈ, ਠੀਕ ਹੈ।
ਠੀਕ ਹੈ।
ਹਾਂਜੀ ਵਿਜੇ ਜੀ, ਆ ਕਰੀ ਹੁਣ ਆ ਲਾਈ
ਤੁਸੀਂ ਇੱਧਰ ਆ ਜਾਓ। ਮੇਰੀ ਸੁਣੋ ਗੱਲ, ਤੁਹਾਡੇ ਸਾਹਮਣੇ ਜਿਹੜੀ ਮਾਰਕੀਟ ਕਮੇਟੀ ਹੱਥ ਖੜੇ ਕਰ ਗਈ ਹੈ, ਤੁਹਾਡੇ ਸਾਹਮਣੇ ਖੜੇ ਕਰ ਗਈ ਹੈ ਤੇ ਇਹ ਕਹਿੰਦੇ ਜਿੰਨੇ ਦੀ ਮਰਜ਼ੀ ਵਿਕੇ, ਕੋਈ ਦਿੱਕਤ ਨਹੀਂ ਸਾਨੂੰ। ਇਹ ਤੁਹਾਡੇ ਸਾਹਮਣੇ ਇਸ ਗੱਲ ਨੂੰ ਕਬੂਲ ਕਰ ਰਹੇ ਆ। ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜਿਹੜਾ ਕੋਈ ਲੁੱਟਦਾ ਲੁੱਟੀ ਜਾਵੇ, ਅਸੀਂ ਨਹੀਂ ਬੋਲਣਾ। ਜੇ ਅਸੀਂ ਇੱਥੇ ਗੱਲ ਕਰਨ ਆਏ ਆ, ਇਸ ਸ਼ੈੱਡ ਦੇ ਥੱਲੇ ਹੀ ਪੰਜਾਹ ਤਰ੍ਹਾਂ ਦੇ ਰੇਟ ਹੈ, ਜਿੱਥੇ ਇਹ ਕਹਿੰਦੇ ਵੀ ਅਸੀਂ ਸੈਕਟਰੀ ਆ, ਪੰਜਾਹ ਤਰ੍ਹਾਂ ਦੇ ਰੇਟ ਹੈ। ਅਤੇ ਦਫ਼ਤਰੋਂ ਬਾਹਰ ਨਿਕਲ ਕੇ ਸੜਕ ਤੇ ਆ ਕੇ ਇੱਥੇ ਵਿੱਚ ਵੜ ਕੇ ਵੇਖੋ ਨਾ ਫਿਰ ਸਾਡੇ ਨਾਲ ਕੀ ਹਾਲਾਤ ਹੈ। ਅਸੀਂ ਕੋਈ ਲ- ਲੜਾਈ ਗਲਤ ਨਹੀਂ ਲੜ ਰਹੇ। ਇਹ ਸਾਰੇ ਬਠਿੰਡੇ ਨਹੀਂ, ਸਾਰੇ ਪੰਜਾਬ ਦੀ ਲੜਾਈ ਹੈ।
ਉਹ ਕਹਿ ਰਹੇ ਸਰਕਾਰ ਲੈਵਲ ਦਾ ਮਸਲਾ ਹੈ, ਸਾਡੇ ਲੈਵਲ ਦਾ ਮਸਲਾ।
ਨਹੀਂ ਨਹੀਂ, ਸਰਕਾਰ ਲੈਵਲ, ਸਰਕਾਰ ਦੇ ਹੀ ਬੰਦੇ ਆ, ਇਹ ਨੁਮਾਇੰਦੇ ਆ ਸਰਕਾਰ ਦੇ। ਇਹ ਕੋਈ ਮੈਂ ਤਾਂ ਲਾਏ ਨਹੀਂ, ਸਰਕਾਰ ਦੇ ਨੁਮਾਇੰਦੇ ਆ। ਜਦੋਂ ਜਦੋਂ ਨਹੀਂ ਨਹੀਂ ਜਦੋਂ ਲੋਕਡਾਊਨ ਵੇਲੇ ਡਾਂਗ ਫੇਰ ਕੇ ਗਰੀਬ ਬੰਦੇ ਨੂੰ ਅੰਦਰ ਡਾਂਗਾਂ ਨਾਲ ਕੁੱਟਿਆ ਜਾ ਕੇ ਅੰਦਰ ਵੜਿਆ ਜਾ ਸਕਦਾ ਹੈ, ਤੇ ਫਿਰ ਸਬਜ਼ੀਆਂ ਦੇ ਰੇਟ ਉਦੋਂ ਨਿਰਧਾਰਤ ਹੋ ਸਕਦੇ, ਪਰ ਅੱਜ ਕਿਉਂ ਨਹੀਂ?
ਨਹੀਂ, ਹੁਣ ਤੁਸੀਂ ਜਿੰਦੇ ਲੈ ਕੇ, ਵਿਜੇ ਜੀ, ਅੱਜ ਤੁਸੀਂ ਜਿੰਦੇ ਲੈ ਕੇ ਆਏ ਹੈਗੇ ਹੋ, ਹੁਣ ਕੀ ਅਗਲਾ ਕਦਮ ਹੈ ਤੁਹਾਡਾ?
ਅਗਲਾ ਕਦਮ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ, ਜਾਂ ਤਾਂ ਮੈਨੂੰ ਵਿਸ਼ਵਾਸ ਦਿਵਾਉਣਗੇ ਵੀ ਅਸੀਂ ਇਸ ਗੱਲ ਤੇ ਅੱਗੇ ਕੰਟਰੋਲ ਕਰਾਂਗੇ, ਠੀਕ ਹੈ, ਨਹੀਂ ਤਾਂ ਫਿਰ ਕੋਈ
ਨਹੀਂ, ਉਹਨਾਂ ਨੇ ਤਾਂ ਮਨਾ ਹੀ ਕਰਤਾ, ਉਹਨਾਂ ਨੇ ਤਾਂ ਮਨਾ ਕਰਤਾ।
ਨਹੀਂ, ਉਹਨਾਂ ਨੇ ਤਾਂ ਮਨਾ ਕਰਤਾ।
ਨਹੀਂ, ਫਿਰ ਅਸੀਂ ਆਪਦੀ ਕਾਰਵਾਈ ਕਰਾਂਗੇ। ਇਹ ਤਾਂ ਨਹੀਂ ਨਹੀਂ, ਹੁਣ ਪੁਲਿਸ ਅਫਸਰ ਹੁਣ ਬੈਠੇ, ਇਹਨਾਂ ਨੂੰ ਆਪ ਨੂੰ ਦੇਖਣਾ ਚਾਹੀਦਾ ਵੀ ਹੁਣ ਕੀ ਗੱਲ ਹੋ ਰਹੀ ਹੈ, ਵੀ ਜਦੋਂ ਹੱਥ ਹੀ ਖੜੇ ਕਰਕੇ ਫਿਰ ਸਾਡੀ ਮੀਟਿੰਗ ਕਰੇ ਦਾ ਕੀ ਫਾਇਦਾ ਜਦੋਂ ਸਾਡੀ ਗੱਲ ਹੀ ਨਹੀਂ।
ਨਹੀਂ, ਹੁਣ ਤੁਸੀਂ ਜਿੰਦੇ ਲਾਓਗੇ ਫਿਰ? ਫਿਰ ਇਹ ਲੁੱਟ ਕਿਸ ਤਰ੍ਹਾਂ ਬੰਦ ਹੋਏਗੀ ਜੀ?
ਲੁੱਟ ਬੰਦ ਕਰਾਵਾਂਗੇ, ਟਾਈਮ ਆਊਗਾ ਲੁੱਟ ਵੀ ਬੰਦ ਹੋਊਗੀ।
ਨਹੀਂ।
ਜਦੋਂ ਬੰਦਾ ਸਾਨੂੰ ਸਰੇਆਮ ਹੀ ਹੱਥ ਖੜੇ ਕਰ ਗਿਆ ਵੀ ਸਾਡੇ ਤਾਂ ਹੱਥ ਖੜੇ ਆ, ਇਹ ਕੋਈ ਗੱਲ ਥੋੜਾ ਬਣੀ ਹੈ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਛਾ, ਸੈਕਟਰੀ ਸੈਕਟਰੀ ਸਾਹਿਬ ਤੇ ਹੁਣ ਅ, ਪੁਲਿਸ ਪ੍ਰਸ਼ਾਸਨ ਵੱਲੋਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਹੋਏ ਸੈਕਟਰੀ ਸਾਹਿਬ ਤੇ ਜੋ ਵਿਜੇ ਜੀ ਇੱਥੇ ਪ੍ਰੋਟੈਸਟ ਲੈ ਕੇ ਆਏ, ਇਹਨਾਂ ਦੀ ਆਪ ਵਿੱਚ ਦੀ ਜਿਹੜੀ ਹੈਗੀ ਆ ਕਰਵਾਈ ਗਈ ਹੈਗੀ ਆ ਮੁਲਾਕਾਤ, ਜਿਸ ਦੇ ਵਿੱਚ ਸੈਕਟਰੀ ਸਾਹਿਬ ਨੇ ਦੱਸਿਆ ਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਮਨਾ ਨਹੀਂ ਕਿਸੇ ਨੂੰ ਕੀਤਾ ਕਿ ਆਪ ਦਾ ਕੋਈ ਮੈਮੋਰੈਂਡਮ, ਕੋਈ ਵੀ ਸ਼ਿਕਾਇਤ ਕਿਸੇ ਵੀ ਦੁਆਰਾ ਹੈਗੀ, ਅਸੀਂ ਲੈਣ ਨੂੰ ਤਿਆਰ ਆ। ਦੋਵੇਂ ਪੁਲਿਸ ਤੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਖੜੇ ਆ ਤੇ ਅਸੀਂ ਬਿਲਕੁਲ ਤੁਹਾਡੇ ਥਰੂ ਵੀ ਅਪੀਲ ਕਰਦੇ ਆ ਇਹਨਾਂ ਨੂੰ ਕਿ ਆਪ ਦਾ ਕੋਈ ਮੈਮੋਰੈਂਡਮ ਜਾਂ ਸ਼ਿਕਾਇਤ ਬਿਲਕੁਲ ਦੇਣ, ਉਹ ਤੇ ਇਸ ਚੀਜ਼ ਤੇ ਗੌਰ ਕੀਤਾ ਜਾਊਗਾ।
ਠੀਕ ਹੈ ਜੀ।